ਮੇਰਾ ਕਮੀਜ਼ ਇੱਥੋਂ ਫੜ ਕੇ, ਪੈਰ ਨਾਲ ਫੜ ਕੇ ਉਹਨਾਂ ਗਲੇ ਪੈ ਗਏ ਨੇ ਤੇ ਮੇਰੇ ਗਲੋਂ ਫੜ ਲਿਆ। ਮੁੜ ਕੇ ਮਾੜਾ ਚੰਗਾ ਮੈਨੂੰ ਬੋਲਣ ਡੈ ਪਏ ਆ।
ਕੌਣ ਸੀ, ਕਿਹਨਾਂ ਨੇ ਤੁਹਾਡੇ ਤੇ ਤੱਕ?
ਉਹ ਰਵੀ ਪਾਸਟਰ ਦੇ ਘਰ ਗਏ ਆ ਸੋਮੀ ਧੂਣੀ।
ਹੂੰ।
ਤੇ ਮੇਰਾ ਵੀਰ ਜੀ, ਇਹ ਹਾਂਜੀ ਕੀਤੀ।
ਪੁਲਿਸ ਨੇ ਕੋਈ ਅਜੇ ਤੱਕ ਕਾਰਵਾਈ?
ਕੋਈ ਕਾਰਵਾਈ।
ਕੀ ਮੰਗ ਕੇ ਕੀ ਕਰਦੇ ਹੋ ਜੀ?
ਮੰਗ ਅਸੀਂ ਸਾਡਾ ਇਨਸਾਫ ਹੋਣਾ ਚਾਹੀਦਾ ਵਾ ਵੀ, ਕਿਉਂਕਿ ਮੈਂ ਬੇਟੀ ਉੱਥੇ ਵਸਾਉਣਾ ਚਾਹੁੰਦੀ ਆ ਕਿ ਇਹ ਮੇਰੇ ਕੋਲ ਬਾਰ-ਬਾਰ ਇਹੋ ਜਿਹੇ ਕੰਮ ਨਹੀਂ ਹੁੰਦੇ, ਕਿਉਂਕਿ ਮੈਂ ਭਾਂਡੇ ਮਾਂਜ ਮਾਂਜ ਲੋਕਾਂ ਦੇ ਆਪ ਕੰਮ ਕਰ ਵਿਆਹੇ ਮਾਰੇ ਜਾਂਦੇ।
ਤੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ?
ਮੇਰਾ ਨਾਮ ਰਾਜਦੀਪ ਆ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਮੈਂ ਮਜੀਠਾ ਰੋਡ ਦੀ ਰਹਿਣ ਵਾਲੀ ਹਾਂ। ਸਹੁਰੇ ਮੇਰੇ ਲੁਹਾਰਕਾ ਰੋਡ 'ਤੇ ਆ, ਨੰਗਲੀ ਕਲੋਨੀ, ਅਤੇ ਮੈਨੂੰ ਤੰਗ ਪਰੇਸ਼ਾਨ ਕਰਦੇ ਆ ਉਹ ਮੈਨੂੰ।
ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ ਜੀ?
ਮੇਰੇ ਵਿਆਹ ਨੂੰ 1 ਸਾਲ ਅਤੇ 1 ਮਹੀਨਾ ਹੋ ਗਿਆ ਹੈ।
ਹਾਂਜੀ, ਤੇ ਹੁਣ ਕੀ ਗੱਲ ਹੋਈ ਜੀ?
ਹੁਣ ਗੱਲ ਮੈਂ ਇਹ ਆ ਕਿ ਮੈਂ ਪ੍ਰੈਗਨੈਂਟ ਹਾਂ ਅਤੇ ਮੈਨੂੰ ਸੱਸ ਨੇ ਧੱਕੇ ਮਾਰ ਕੇ ਘਰੋਂ ਕੱਢਿਆ, ਸਹੁਰਾ ਵੀ ਹੱਥੀਂ ਪਿਆ ਏ ਅਤੇ ਉਹ ਕਹਿੰਦੇ ਕਿ ਇੱਥੋਂ ਨਿਕਲ ਜਾ ਅਤੇ ਸਾਡੀ ਕੁੜੀ ਨੂੰ ਕੁਝ ਹੋ ਗਿਆ, ਤੈਨੂੰ ਨਹੀਂ ਅਸੀਂ ਛੱਡਣਾ ਅਤੇ ਤੂੰ ਇੱਥੋਂ ਨਿਕਲ ਜਾਏਂਗੀ ਤਾਂ ਚੰਗੀ ਰਹੇਂਗੀ ਅਤੇ ਅਸੀਂ ਨਹੀਂ ਤੈਨੂੰ ਰੱਖਣਾ।
ਕੀ ਕਹਿੰਦੇ, ਕਿਉਂ ਕਹਿੰਦੇ ਜੀ?
ਉਹ ਇਹੀ ਕਹਿੰਦੇ ਆ ਕਿ ਸਾਡੀ ਕੁੜੀ 'ਤੇ ਮਤਲਬ ਤੁਸੀਂ ਕੋਈ ਚੀਜ਼ਾਂ ਛੱਡਤੀਆਂ, ਤੁਹਾਡੇ ਚਾਚਾ ਚਾਚੀ ਉਹਨੂੰ ਚੰਬੜ ਗਏ ਆ ਅਤੇ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ।
ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਤੇ ਉਹ ਕਿਹਨੂੰ ਮੰਨਦੇ ਆ ਜੀ?
ਹਾਂਜੀ, ਉਹ ਕ੍ਰਿਸਚਨ ਹੈਗੇ ਆ ਅਤੇ ਇਸ ਲਈ ਅਤੇ ਉਹ ਮੈਨੂੰ ਕਹਿੰਦੇ ਕਿ ਆਪਣਾ ਧਰਮ ਬਦਲ, ਅਤੇ ਮੈਂ ਨਹੀਂ ਬਦਲਣਾ ਚਾਹੁੰਦੀ।
ਹਾਂਜੀ।
ਮੈਂ ਸੋਚਦੀ ਕਿ ਮੈਂ ਆਪਣੇ ਬਾਬਾ ਜੀ ਨੂੰ ਹੀ ਮੰਨਣਾ ਹੈ ਅਤੇ ਇਸ ਲਈ ਅਤੇ ਔਰ ਮੈਨੂੰ ਟਿਕਣ ਨਹੀਂ ਦਿੰਦੇ, ਦਾਜ ਦੇ ਮਿਹਣੇ ਮਾਰਦੇ ਕਿ ਤੇਰੀ ਮਾਂ ਨੇ ਤੈਨੂੰ ਦਾਜ ਨਹੀਂ ਦਿੱਤਾ, ਇਹ ਵਜੋਂ ਆ, ਅਤੇ ਮੁੰਡਾ ਤੰਗ ਪਰੇਸ਼ਾਨ ਕਰਦਾ ਸ਼ਰਾਬ ਪੀ ਕੇ।
ਹਾਂਜੀ। ਤੇ ਮੁੰਡਾ ਤੁਹਾਡੇ ਇੱਥੇ ਘਰ ਆ ਕੇ ਤੁਹਾਡੇ ਮਾਤਾ ਨੂੰ, ਮੰਮੀ ਨੂੰ ਵੀ ਤੰਗ ਪਰੇਸ਼ਾਨ ਕੀਤਾ ਨੇ?
ਹਾਂਜੀ, ਉਹ ਆਏ ਸੀ, ਮੈਨੂੰ ਤਾਂ ਪਤਾ ਨਹੀਂ ਸੀ ਅਤੇ ਮੈਂ ਤਾਂ ਰੱਬ ਵੱਲੋਂ ਆਂਦੀ ਪਈ ਸੀ ਸਹੁਰੇ ਤੋਂ, ਅਤੇ ਮੰਮਾ ਦੇ ਕਿਤੇ ਇੱਥੋਂ ਲੈ ਕੇ ਅਤੇ ਪਾਸਟਰ ਜੀ ਦੇ ਘਰੇ ਹੱਥੀਂ ਪਏ ਆ ਅਤੇ ਮੈਨੂੰ ਨਹੀਂ ਸੀ ਪਤਾ।
ਹਾਂਜੀ।
ਮੰਮਾ ਨੇ ਮੈਨੂੰ ਜਦੋਂ ਆਏ, ਮੈਨੂੰ ਦੱਸਿਆ ਕਿ ਇੱਦਾਂ ਮੇਰੇ ਹੱਥੀਂ ਪੈ ਗਏ ਆ।
ਕੀ ਕਰਦੇ ਹੋ ਜੀ?
ਮੰਗ ਬਸ ਇਹੀ ਹੈ, ਮੈਂ ਉਹਦੇ ਨਾਲ ਰਹਿਣਾ ਚਾਹੁੰਦੀ ਹਾਂ।
ਹਾਂਜੀ।
ਬਸ ਇਹ ਆ ਕਿ ਮਤਲਬ ਚਲੋ ਜੋ ਵੀ ਆ ਗੱਲ ਮਤਲਬ ਸਹੀ ਹੋ ਜੇ ਅਤੇ ਮਾਫੀ ਮੰਗੇ ਮੇਰੀ ਮੰਮੀ ਕੋਲ ਜੋ ਵੀ ਉਹਨੇ ਗਲਤੀ ਕੀਤੀ ਆ। ਅਤੇ ਮੈਂ ਇੱਕ ਧਰਮ ਵਾਲੇ ਮੇਰਾ ਸਾਥ ਦੇ ਦੇਣ, ਮੇਰੀ ਸਪੋਰਟ ਕਰਨ ਕਿ ਮੇਰੇ ਵੱਲ ਦੀ ਗੱਲ ਕਰਨ।
ਦੱਸੋ ਤੁਸੀਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ ਉਹਦੇ ਬਾਰੇ ਦੱਸੋ ਜੀ।
ਮੇਰਾ ਨਾਂ ਰਿੰਟੂ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਮਜੀਠਾ ਰੋਡ।
ਹਾਂਜੀ, ਕੀ ਗੱਲ ਹੋਈ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ?
ਇਹ ਨਾ ਲੁਹਾਰਕਾ ਕਲੋਨੀ 'ਚ ਕੁੜੀ ਵਿਆਹੀ ਸੀ, ਸਾਲ ਹੋ ਗਿਆ।
ਅੱਛਾ ਜੀ, ਅੱਛਾ ਜੀ, ਆਪਣੀ ਲੜਕੀ ਵਿਆਹੀ ਸੀ?
ਹਾਂਜੀ।
ਹਾਂਜੀ।
ਤੇ ਇਹਨਾਂ ਨੇ ਕੁੜੀ ਤੇ ਵੀ ਇਸ ਤਰ੍ਹਾਂ ਪਹਿਲਾਂ ਉਹਨੂੰ ਮਾਰਦੇ ਮੁਰਦੇ ਰਹੇ, ਮੁੜ ਕੇ ਇਹਨਾਂ ਇਲਜ਼ਾਮ ਲਾ ਤਾ ਵੀ ਇਹਦੇ ਤੇ ਚੀਜ਼ਾਂ ਲਾਈਆਂ ਨੇ ਮਗਰ।
ਹੂੰ। ਇਹ ਹੁਣ ਕਹਿਣ ਲੱਗੇ ਕਿ ਪਹਿਲੇ ਤੋਂ ਵੀ ਕਹਿੰਦੇ?
ਨਹੀਂ, ਹੁਣ ਕਹਿਣ ਲੱਗੇ ਕੱਲ੍ਹ ਪਰਸੋਂ ਦੇ।
ਅੱਛਾ ਜੀ।
ਤੇ ਮੁੜ ਕੇ ਇੱਥੇ ਪਾਦਰੀ ਕੋਲ, ਮੁੰਡੇ ਵਾਲੇ ਕਹਿੰਦੇ ਪਏ ਆ।
ਮੁੰਡੇ ਵਾਲੇ ਕਹਿੰਦੇ ਪਏ ਆ? ਅੱਛਾ ਜੀ।
ਫਿਰ ਇਹ ਕੁੜੀ ਕੋਲ ਲੈ ਆਏ ਆ ਇੱਥੇ ਪਾਦਰੀ ਕੋਲ ਹੀ, ਤੇ ਉਹ ਮੁੰਡਾ ਆਇਆ।
ਪਾਦਰੀ ਵਾਲੇ ਕਿੱਦਾਂ ਲੈ ਗਏ? ਉਹ ਪਾਦਰੀ ਵੱਲੋਂ ਕੋਈ ਕਰਦੇ ਕਿ ਕਿੱਦਾਂ?
ਉਹ ਆਉਂਦੇ ਸੀ ਚਰਚ ਉਹਨਾਂ ਦੇ।
ਅੱਛਾ, ਉਹ ਚਰਚ ਨੂੰ ਮੰਨਦੇ ਆ?
ਚਰਚ ਨੂੰ ਮੰਨਦੇ ਆ।
ਅੱਛਾ ਜੀ, ਤੁਸੀਂ ਕਿਹਨੂੰ ਮੰਨਦੇ ਹੋ?
ਤੇ ਆਹੀ ਬਾਬਾ ਦੀਪ ਸਿੰਘ ਨੂੰ।
ਅੱਛਾ ਜੀ, ਤੇ ਉਹ ਹੁਣ ਕੀ ਕਹਿੰਦੇ ਆ ਜੀ ਮੁੰਡੇ?
ਉਹ ਕਹਿੰਦੇ ਆ ਵੀ ਤੁਸੀਂ ਆਪਣਾ ਧਰਮ ਬਦਲੋ ਤੇ ਇਹਨੂੰ ਮੰਨੋ, ਚਰਚ ਆਓ।
ਅੱਛਾ ਜੀ। ਅੱਛਾ ਜੀ।
ਤੇ ਅਸੀਂ ਨਹੀਂ ਬਦਲਣਾ ਚਾਹੁੰਦੇ, ਅਸੀਂ ਜਿਹਨੂੰ ਮੰਨਦੇ ਅਸੀਂ ਉਹਨੂੰ ਮੰਨਣਾ।
ਤੇ ਹੁਣ ਕੀ ਗੱਲ ਕੀਤੀ ਹੈ ਜਿਹੜਾ ਤੁਹਾਨੂੰ ਲੈ ਕੇ ਗਏ ਪਰਸੋਂ ਜਿਹੜਾ ਲੈ ਕੇ ਗਏ?
ਹਾਂਜੀ, ਵਾਲਾ ਲੈ ਗਿਆ ਮੁੰਡੇ, ਪਿਆਰ ਨਾਲ ਬੜਾ ਲੈ ਕੇ ਗਿਆ। ਮੈਂ ਤੇ ਘਰ ਆਪਣੇ ਸਫਾਈਆਂ ਕਰਦੀ ਪਈ ਸੀ, ਕੰਮ ਤੋਂ ਆਈ ਹਾਂ।
ਕਿੱਥੇ ਲੈ ਕੇ ਗਿਆ ਸੀ ਮੁੰਡਾ ਜੀ?
ਉਧਰ ਰਵੀ ਪਾਸਟਰ ਵਾਲੀ।
ਅੱਛਾ ਜੀ, ਫੇਰ ਕੀ ਗੱਲ ਹੋਈ ਉੱਥੇ?
ਫੇਰ ਉਹਨੇ ਮੇਰੇ ਗਲੋਂ ਫੜ ਲਿਆ ਵਾ।
ਹਾਂਜੀ।
ਗਲੋਂ ਫੜ ਕੇ ਤੇ ਮੁੜ ਕੇ ਵੀ ਇਸ ਤਰ੍ਹਾਂ ਰੌਲਾ ਰੂਲਾ ਪਾਇਆ, ਗੰਦੀਆਂ ਗੁੰਦੀਆਂ ਗਾਲਾਂ ਕੱਢੀਆਂ, ਮੇਰੇ ਕੱਪੜੇ ਪਾੜੇ ਆ।
ਅੱਛਾ ਜੀ।
ਤੇ ਮੁੜ ਕੇ ਮੈਂ ਆਪਣੇ ਘਰ ਆ ਗਈ ਹਾਂ। ਫਿਰ ਘਰ ਆ ਕੇ ਫਿਰ ਉਹਦਾ ਸਹੁਰਾ ਆਇਆ।
ਹਾਂਜੀ।
ਸਹੁਰਾ ਆ ਕੇ ਬੜਾ ਗਲਤ ਮਲਤ ਬੋਲਿਆ, ਸਾਡੀ ਕੁੜੀ ਠੀਕ ਹੋ ਗਈ ਆ, ਇਹ ਆ ਗਈ ਆ ਤੇ ਕੁੜੀ ਸਾਡੀ ਠੀਕ ਹੋ ਗਈ ਆ, ਤੇ ਸਾਨੂੰ ਕੁੜੀ ਚੰਗੀ ਆ, ਸਾਨੂੰ ਨੂੰਹ ਨਹੀਂ ਚੰਗੀ।
ਅੱਛਾ।
ਵੀ ਇਹ ਮਰ ਵੀ ਜਾਊ ਤੇ ਸਾਨੂੰ ਕੋਈ ਨਹੀਂ ਹੈਗਾ।
ਇਹ ਨਹੀਂ ਗੱਲ ਸਹੁਰੇ ਵੱਲੋਂ ਕੀਤੀ ਗਈ?
ਹਾਂਜੀ, ਸਹੁਰੇ ਨੇ ਇੱਥੇ ਸਾਡੇ ਅੰਦਰ ਬਹਿ ਕੇ ਕੀਤੀ ਹੋਈ ਆ ਗੱਲ।
ਕੀ ਮੰਗ ਕੀ ਕਰਦੇ?
ਅਸੀਂ ਕਿ ਸਾਡਾ ਇਨਸਾਫ ਹੋਣਾ ਚਾਹੀਦਾ ਭਾਜੀ, ਵੀ ਜੋ ਵੀ ਹੁੰਦਾ ਹੈ ਲੜਕੀ ਬਾਰੇ, ਜੋ ਵੀ ਹੈ। ਲੜਕੀ ਪ੍ਰੈਗਨੈਂਟ ਆ, ਅਗਲਾ ਮਹੀਨਾ ਵਾ। ਹੁਣ ਜਦੋਂ ਵੈਸੇ ਮੌਕਾ ਆਇਆ ਤਾਂ ਹੁਣ ਇਸ ਤਰ੍ਹਾਂ ਕਰਨ ਡੈ ਪਏ, ਪੈਸਾ ਧੇਲਾ ਲਾਉਣ ਦੇ ਮਾਰੇ।
ਮਤਲਬ ਜਾਣ ਕੇ ਕਹਿੰਦੇ ਪਏ ਆ?
ਜਾਣ ਕੇ ਕਹਿੰਦੇ ਪਏ ਆ।
ਮੇਨ ਉਹ ਕਹਿੰਦੇ ਪਏ ਕਿ ਆਪਣਾ ਧਰਮ ਬਦਲੋ।
ਧਰਮ ਬਦਲੋ।
ਤੇ ਤੁਸੀਂ ਕਹਿੰਦੇ ਪਏ ਅਸੀਂ ਧਰਮ ਨਹੀਂ ਬਦਲਣਾ।
ਧਰਮ ਨਹੀਂ ਬਦਲਣਾ। ਹਸਬੈਂਡ ਨਹੀਂ ਨਾਲ ਹੈਗਾ, ਉਹਨੂੰ 15 ਸਾਲ ਹੋ ਗਏ ਗਏ ਨੂੰ।
ਅੱਛਾ, ਇਹ ਲੜਕੀ ਦਾ ਵਿਆਹ ਤੁਹਾਡੇ ਵੱਲੋਂ ਕੀਤਾ ਗਿਆ ਸੀ?
ਹਾਂਜੀ, ਮੈਂ ਕੀਤਾ।
ਤੇ ਤੁਸੀਂ ਕੱਲੇ, ਮਤਲਬ ਕੱਲੇ ਰਹਿੰਦੇ ਪਰਿਵਾਰ 'ਚ?
ਕੱਲੇ ਪਰਿਵਾਰ 'ਚ।
ਹੁਣ ਤੁਹਾਡੀ ਮਤਲਬ ਕੋਈ ਸੁਣਵਾਈ ਨਹੀਂ ਕਰਦਾ?
ਸੁਣਵਾਈ ਨਹੀਂ ਹੋਈ ਕੁਛ।
ਹੁਣ ਤੁਸੀਂ ਮੇਨ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਵੀ ਸਾਡੇ ਤੋਂ ਵੱਧ ਤੋਂ ਵੱਧ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ ਵਾ, ਜੋ ਵੀ ਲੜਕੀ ਵੱਲੋਂ ਬੇਟੀ ਦਾ ਇਨਸਾਫ ਹੋਣਾ ਚਾਹੀਦਾ, ਆਪਣੇ ਘਰ ਵਸੇ ਰਸਣ, ਸਾਨੂੰ ਕੋਈ ਨਹੀਂ ਹੈਗਾ। ਬਾਕੀ ਇਹ ਜਿਹੜੇ ਝੂਠ ਸੱਚ ਲਾਉਂਦੇ ਆ, ਸਭ ਗਲਤ ਹੈਗਾ ਉਹਨਾਂ ਦਾ।
ਮੇਨ ਉਹ ਕਹਿੰਦੇ ਆ ਕਿ ਤੇ ਧਰਮ ਬਦਲ, ਧਰਮ ਬਦਲ ਕਰਕੇ ਕੁਛ ਕਹਿੰਦੇ ਪਏ, ਤੇ ਤੁਸੀਂ ਉਹ ਕਹਿੰਦੇ ਪਏ ਨਹੀਂ ਬਦਲ।
ਅਸੀਂ ਨਹੀਂ ਬਦਲਣਾ, ਤੁਹਾਨੂੰ ਖੁਦ ਪਤਾ ਵੀ ਸਾਡੇ ਘਰ ਜਗ੍ਹਾ ਹੈਗੀ ਆ।
ਆਏ ਸੀ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਤਲਵਿੰਦਰ ਸਿੰਘ ਭਾਟੀਆ ਜੀ, ਗੁਰਦੁਆਰਾ ਸ਼੍ਰੀ ਗੁਰੂ ਕਲਗੀਧਰ ਸਿੰਘ ਸਭਾ ਤੋਂ ਮੈਂ ਸੇਵਾਦਾਰ ਹਾਂ ਉੱਥੋਂ ਦਾ। ਤੇ ਅੱਜ ਇਹ ਪਰਿਵਾਰ ਮੇਰੇ ਕੋਲ ਆਇਆ ਸੀ, ਕੋਈ ਮੇਰਾ ਖਿਆਲ ਥਾਣੇ ਤੋਂ ਹੀ ਹੋ ਕੇ ਆਏ ਸੀ ਤੁਸੀਂ। ਤੇ ਇਹ ਕਹਿ ਰਹੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਗੱਲ ਕੀ ਹੈ। ਇਹ ਲੜਕੀ ਇੱਥੋਂ ਇੰਦਰਾ ਕਲੋਨੀ ਦੀ ਤੇ ਵਿਆਹੀ ਉੱਥੇ ਲੁਹਾਰਕੇ ਆ ਜੀ, ਤੇ ਸੁਮਿਤ ਸਿੰਘ ਮੁੰਡੇ ਦਾ ਨਾਂ ਹੈ। ਉਹ ਕਿਤੇ ਮੇਰਾ ਖਿਆਲ ਵੀ ਕੋਈ ਚਰਚ ਵਗੈਰਾ ਨੂੰ ਮੰਨਦੇ ਆ।
ਹਾਂਜੀ, ਉਹਨਾਂ ਦੇ ਮੰਮੀ ਡੈਡੀ।
ਤੇ ਇਹ ਪਰਿਵਾਰ ਜਿਹੜਾ ਗੁਰਸਿੱਖੀ ਨਾਲ ਜੁੜਿਆ ਹੋਇਆ, ਤੇ ਇਹਨਾਂ ਨੂੰ ਕਿਤੇ ਕਹਿੰਦੇ ਆ ਵੀ ਤੁਸੀਂ ਚਰਚ ਵਗੈਰਾ ਆਇਆ ਕਰੋ। ਇਹ ਲੜਕੀ ਨਹੀਂ ਚਾਹੁੰਦੀ ਵੀ ਮੈਂ ਬਾਬਾ ਦੀਪ ਸਿੰਘ ਜੀ ਨੂੰ ਮੰਨਦੀ ਹਾਂ ਤੇ ਮੈਂ ਉਹਨਾਂ ਦੇ ਨਾਲ ਹੀ ਰਹਿਣਾ, ਉਹਨਾਂ ਕੋਲ ਹੀ ਰਹਿਣਾ, ਤੇ ਉਹ ਤੋਂ ਸਿਵਾਏ ਮੈਂ ਹੋਰ ਕਿਸੇ ਚੀਜ਼ ਨਹੀਂ ਮੰਨਣਾ। ਬਸ ਇਸੇ ਗੱਲ ਦਾ ਕਲੇਸ਼ ਹੈ। ਪਰਸੋਂ ਇਹਦਾ ਹਸਬੈਂਡ ਕਿਤੇ ਘਰ ਆਇਆ ਆਪਣੀ ਮਦਰ ਇਨ ਲਾ ਕੋ, ਸੱਸ ਕੋ, ਤੇ ਸੱਸ ਨੂੰ ਕਹਿੰਦਾ ਵੀ 2 ਮਿੰਟ ਮੰਮੀ ਆਓ ਮੇਰੇ ਨਾਲ। ਤੇ ਇਹ ਸੋਚਣ ਡਈ ਸੀ ਵੀ ਚੱਲ ਲੜਕੀ ਪ੍ਰੈਗਨੈਂਟ ਹੈਗੀ ਹੈ ਤੇ ਸ਼ਾਇਦ ਕੋਈ ਉਹਦੇ ਬਾਰੇ ਕੋਈ ਗੱਲ ਕਰਨੀ ਹੈ ਪ੍ਰੈਗਨੈਂਟ ਬਾਰੇ। ਇਹ ਵਿਚਾਰੀ ਨਾਲ ਚਲ ਗਈ ਹੈ ਤੇ ਇਹਦੇ ਦੱਸਣ ਮੁਤਾਬਕ ਆਇਆ ਵੀ ਮੇਰੇ ਉੱਥੋਂ ਗਲੇ ਨੂੰ ਹੱਥ ਪਾ ਕੇ ਤੇ ਕਹਿੰਦਾ ਸੀ ਵੀ ਇਹ ਚੜੇਲ ਆ ਗਈ ਹੈ, ਇਹ ਕੁੱਤੀ ਆ ਗਈ, ਫਲਾਣ ਆ ਗਈ, ਢੀਂਗ ਆ ਗਈ। ਪਰ ਮੈਂ ਇਹ ਚਾਹੁੰਦਾ ਵੀ ਜੇ ਮਦਰ ਇਨ ਲਾ, ਸੱਸ 'ਚ ਤੇ ਮਾਂ 'ਚ ਕੋਈ ਫਰਕ ਨਹੀਂ ਹੁੰਦਾ, ਤੇ ਜੇ ਇਹਨੂੰ ਜੇ ਚਵਲ ਕਹਿੰਦਾ ਜਾਂ ਕੁੱਤੀ ਕਹਿੰਦਾ ਤੇ ਸਮਝੋ ਵੀ ਆਪਣੀ ਮਾਂ ਨੂੰ ਕਿਹਾ। ਵੈਸੇ ਮੈਂ ਇਸ ਗੱਲ ਨੂੰ ਵੈਸੇ ਚੰਗਾ ਨਹੀਂ ਸਮਝਦਾ, ਮਾੜੀ ਗੱਲ ਏ। ਬਾਕੀ ਦੂਜਾ ਨੰਬਰ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਮੈਂ ਕਿਸੇ ਧਰਮ ਦੇ ਖਿਲਾਫ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਇਹ ਚਾਹੁੰਦਾ ਵੀ ਜਿਹੜਾ ਆਹ ਕੰਮ ਹੈ ਜਿਹੜਾ ਵੀ ਤੁਸੀਂ ਧਰਮ ਪਰਿਵਰਤਨ ਕਰੋ, ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ। ਇਸ ਗੱਲ ਨੂੰ ਉਹ ਸੋਚਣ ਤੇ ਇਸ ਗੱਲ ਤੋਂ ਸੁਚੇਤ ਕਰਨ। ਬਾਕੀ ਇਸ ਕੁੜੀ ਨੂੰ ਇਸ ਵੇਲੇ ਜਿਹੜੀ ਇਹ ਪੋਜੀਸ਼ਨ ਹੈ, ਇਹ ਡਿਲੀਵਰੀ ਕੇਸ ਹੋਣ ਵਾਲਾ, ਤੇ ਆਪਾਂ ਬਹਾਨੇ ਬਹਾਨੇ ਲੜ ਕੇ ਕੁੜੀ ਨੂੰ ਇੱਥੇ ਭੇਜਣ ਡਏ ਆ, ਤੇ ਉਹ ਚੰਗੀ ਗੱਲ ਨਹੀਂ ਹੈਗੀ। ਇਹ ਆਪਣੇ ਘਰ ਹੱਸੇ ਵਸੇ, ਸਾਨੂੰ ਤੇ ਇਸੇ ਗੱਲ ਦਾ ਚਾਅ ਹੈ ਜੀ, ਇਸੇ ਗੱਲ ਦੀ ਖੁਸ਼ੀ ਹੈ।
ਚਾਚਾ ਜੀ ਇਹਦੇ ਵਿੱਚ ਆ ਚੁੱਕੇ ਨੇ?
ਦੋਵੇਂ ਜੀ।
ਨਹੀਂ, ਚਾਚਾ ਜੀ ਇਹਦੇ ਮਰਿਆਂ ਨੂੰ ਤੇ ਹੋ ਗਏ 15 ਸਾਲ।
ਚਾਚੇ ਨੂੰ ਮਰੇ ਨੂੰ ਹੋ ਗਏ 14-15 ਸਾਲ, ਵਿਆਹ ਨੂੰ ਹੋਇਆ ਉਹਦਾ 1 ਸਾਲ, ਤੇ ਇਹਦੀ ਨਨਾਣ ਵਿੱਚ ਚਾਚਾ ਕਿੱਥੋਂ ਭੂਤ ਬਣ ਕੇ ਚੰਬੜ ਗਿਆ ਜੀ? ਇਹਦੇ ਅੰਧ ਵਿਸ਼ਵਾਸੀ ਲੋਕ ਜਿਹੜੇ ਆ, ਮੈਂ ਇਸ ਗੱਲਾਂ ਨੂੰ ਮੈਂ ਨਹੀਂ ਮੰਨਦਾ, ਜਿਹੜੇ ਆ ਕੋਈ ਪੀਰਾਂ ਫਕੀਰਾਂ ਜਾਂ ਕੋਈ ਇਹੋ ਜਿਹੇ ਕੰਮ ਕਰਦੇ ਆ, ਉਹਨਾਂ 'ਚ ਅੰਧ ਵਿਸ਼ਵਾਸ ਹੁੰਦੇ ਇਹ ਚੀਜ਼ਾਂ ਦੇ। ਬਾਕੀ ਮੈਂ ਇਸ ਚੀਜ਼ਾਂ ਨਹੀਂ ਮੰਨਦਾ। ਚਾਚੇ ਦਾ 15 ਸਾਲ ਪਹਿਲਾਂ ਤੇ ਉਹਨਾਂ ਨਾਲ ਲੈਣਾ ਦੇਣਾ ਕੋਈ ਨਹੀਂ ਸੀ, ਤੇ ਚਾਚਾ ਮਰਿਆ 14 ਸਾਲਾਂ ਬਾਅਦ ਇਹਨਾਂ ਘਰ ਆ ਕੇ ਚੰਬੜਨਾ ਸੀ। ਬਾਕੀ ਇਹ ਗਲਤ ਗੱਲਾਂ, ਇਸ ਗੱਲਾਂ ਨੂੰ ਸੁਚੇਤ ਰਹੋ, ਇਸ ਗੱਲਾਂ ਤੋਂ ਪਰਹੇਜ਼ ਕਰੋ। ਆਪਣੀ ਧੀ ਹੀਰੇ ਵਰਗੀ ਧੀ, ਇਹਨੂੰ ਘਰ ਵਸਾਓ, ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਬਸ ਮੈਂ ਤੇ ਇਹ ਗੱਲ ਕਹਾਂਗਾ ਜੀ।
ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਕੀ ਸਮਝਦੇ?
ਦੇਖੋ ਜੀ, ਇਹ ਤੇ ਪੁਲਿਸ ਪ੍ਰਸ਼ਾਸਨ ਦੀ, ਮੈਂ ਤੇ ਉਸ ਗੱਲ ਨੂੰ ਕਹਾਂਗਾ ਵੀ ਚਲੋ ਇੱਕ ਪਾਸੇ ਤੇ ਸਾਡੇ ਐਸਐਚਓ ਸਾਹਿਬ ਬੜੇ ਵਧੀਆ ਲੱਗੇ ਹੋਏ ਨੇ, ਪਰ ਜੇ ਇਹਨਾਂ ਨੇ ਪਰਸੋਂ ਦੀ ਕੋਈ ਕੰਪਲੇਂਟ ਪਾਈ ਤੇ ਉਹਦੀ ਸੁਣਵਾਈ ਕਰਨੀ ਚਾਹੀਦੀ ਹੈ। ਮਾੜੀ ਗੱਲ ਹੈ ਜੇ ਨਹੀਂ ਸੁਣਵਾਈ ਕੀਤੀ ਤੇ। ਕੱਲ੍ਹ ਨੂੰ ਪਤਾ ਕੀ ਹੈ, ਕੋਈ ਅਬੀ ਨਬੀ ਹੋ ਜੇ, ਫਿਰ ਪੁਲਿਸ ਪ੍ਰਸ਼ਾਸਨ ਸਾਰਾ ਹੀ ਇੱਥੇ ਆ ਜਾਣਾ। ਤੇ ਜਦੋਂ ਪੁਲਿਸ ਪ੍ਰਸ਼ਾਸਨ ਕੋਲ ਆਪਾਂ ਲੋਕ ਜਾਂਦੇ ਹਾਂ ਤੇ ਗਰੀਬ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ। ਦੇਖੋ, ਜੇ ਪਰਿਵਰਤਨ ਦੀ ਗੱਲ ਹੈ, ਪਰਿਵਰਤਨ ਵਾਲੀ ਗੱਲ ਬੜੀ ਗਲਤ ਗੱਲ ਹੈ। ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ, ਉਸ ਧਰਮ ਦਾ ਵੀ ਸਤਿਕਾਰ ਕਰਦਾ ਵਾਂ, ਪਰ ਆਹ ਜਿਹੜਾ ਕਨਵਰਟ ਕਰਨ ਵਾਲੀ ਗੱਲ ਹੈ ਨਾ, ਇਹ ਚੰਦ ਲੋਕ ਹੈਗੇ ਜਿਹੜੇ ਲਾਲਚ ਦਿੰਦੇ ਗਰੀਬ ਪਰਿਵਾਰਾਂ ਨੂੰ, ਤੇ ਗਰੀਬ ਪਰਿਵਾਰਾਂ ਨੂੰ ਲਾਲਚ ਦੇ ਕੇ ਧਰਮ ਪਰਿਵਰਤਨ ਕਰਦੇ ਆ। ਇਹ ਬੱਚਾ ਜੇ ਚਾਹੁੰਦਾ ਵੀ ਮੈਂ ਬਾਬੇ ਦੀਪ ਸਿੰਘ ਦੇ ਲੜ ਲੱਗਾ ਤੇ ਉਹਦੇ ਲੱਗਾ ਰਹਿਣ ਦਿਓ, ਕਿਉਂ ਇਸ ਬੱਚੇ ਨੂੰ ਜਾਣ ਕੇ ਹਰਾਸ ਕੀਤਾ ਜਾ ਰਿਹਾ? ਠੀਕ ਹੈ ਨਾ? ਇਸ ਗੱਲਾਂ ਦੇ ਵਿੱਚ ਕਈ ਵਾਰੀ, ਕਈ ਕਈ ਵਾਰ ਬਹੁਤ ਜ਼ਿਆਦਾ ਕਲੇਸ਼ ਹੋ ਜਾਂਦਾ। ਤੇ ਇਸ ਚੀਜ਼ਾਂ ਤੋਂ ਸੁਚੇਤ ਹੋਣ ਦੀ ਲੋੜ ਹੈ, ਇਸ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ। ਇਹ ਚੰਦ ਦਿਨ ਕੋਈ ਪੜ੍ਹਾਈਆਂ ਦੇ, ਆਟੇ ਦੇ ਲਾਲਚ ਦੇ ਕਿਤੇ ਧਰਮ ਪਰਿਵਰਤਨ ਕਰਦੇ, ਇਹ ਬਿਲਕੁਲ ਗਲਤ ਗੱਲ ਹੈਗੀ। ਮੈਂ ਇਸ ਗੱਲ ਦੀ ਨਿਖੇਧੀ ਕਰਦਾ ਹਾਂ। ਅਗਲਾ ਸਟੈਪ ਫਿਰ ਇਹਦੇ ਨਾਲ, ਬੱਚੇ ਨਾਲ ਖਲੋਵਾਂਗੇ, ਨਾਲ ਤੁਰਾਂਗੇ, ਨਾਲ ਇਹਨੂੰ ਇਨਸਾਫ ਦੇਵਾਂਗੇ। ਦੇਖੋ, ਜੇ ਜਥੇਬੰਦੀਆਂ ਦੀ ਗੱਲ ਹੋਈ, ਫਿਰ ਜਥੇਬੰਦੀਆਂ ਵੀ ਨਾਲ ਖੜੀਆਂ ਕਰਾਂਗੇ ਆਪਾਂ। ਤੇ ਇਹਨੂੰ ਇਨਸਾਫ ਦੇਣਾ ਧੀ ਨੂੰ, ਠੀਕ ਹੈ ਨਾ? ਆਪਾਂ ਇਹ ਭੂਤ ਪ੍ਰੇਤਾਂ ਵਾਲੇ ਚੱਕਰਾਂ 'ਚ ਨਹੀਂ ਪੈਂਦੇ ਵੀ ਭੂਤ ਪ੍ਰੇਤਾਂ ਵਾਲੇ ਚੱਕਰਾਂ 'ਚ ਪਈਏ ਤੇ ਆਪਾਂ ਇਸ ਤਰ੍ਹਾਂ ਦੇ ਕੰਮ ਕਰੀਏ। ਬਾਕੀ ਇਸ ਬੱਚੇ ਨੂੰ ਇਨਸਾਫ ਦੇਣਾ ਤੇ ਇਨਸਾਫ ਦਿਵਾਉਣਾ ਸਾਡਾ ਕੰਮ ਹੈ। ਆਪਾਂ ਜੇ ਉਹ ਇਨਸਾਫ ਨਾ ਦੇਣਗੇ ਤਾਂ ਫਿਰ ਆਪਾਂ ਇਨਸਾਫ ਇਹਨੂੰ ਦਿਵਾਵਾਂਗੇ।
ਮਾਮਲਾ ਰੀਟਾ ਵੱਲੋਂ ਕੰਪਲੇਂਟ ਲਿਖਾਈ ਕਿ ਉਹਨਾਂ ਦੀ ਲੜਕੀ ਨੂੰ ਸਹੁਰਾ ਪਰਿਵਾਰ ਤੰਗ ਪਰੇਸ਼ਾਨ ਕਰਦੇ, ਕੀ ਸਰ ਮਾਮਲਾ?
ਇਹਨਾਂ ਇੱਕ ਦਰਖਾਸਤ ਰੀਟਾ ਵਾ, ਵਾਸੀ ਇੰਦਰਾ ਕਲੋਨੀ ਦੀ, ਹਰਬੰਸ ਨਲਕਾ ਵਾਲੇ ਦੀ ਗਲੀ ਹੈ, ਮਜੀਠਾ ਰੋਡ ਅੰਮ੍ਰਿਤਸਰ ਤੋਂ। ਉਹਨੇ ਦਿੱਤੀ ਵੀ ਉਹਦੀ ਲੜਕੀ ਰਮਨਦੀਪ ਕੌਰ ਜਿਹੜੀ ਆ, ਉਹ ਕਿੱਥੇ ਲੁਹਾਰਕਾ ਰੋਡ ਤੇ ਕਿਸੇ ਸਾਜਨ ਨਾਮ ਦੇ ਲੜਕੇ ਨਾਲ ਵਿਆਹੀ ਹੋਈ ਹੈ ਔਰ ਉਹ ਇਸ ਟਾਈਮ ਪ੍ਰੈਗਨੈਂਟ ਆ। ਲੇਕਿਨ ਉਹ ਦੋਵਾਂ ਜੀਆਂ ਦੇ ਵਿੱਚ ਕਾਫੀ ਜਿਹੜਾ ਤਕਰਾਰ ਚੱਲ ਰਿਹਾ ਵਾ ਕਿ ਉਹ ਇੱਕ ਜਿਹੜਾ ਇਹਦਾ ਲੜਕੀ ਦਾ ਘਰ ਵਾਲਾ ਵਾ, ਉਹ ਇੱਕ ਈਸਾਈ ਧਰਮ ਨਾਲ ਲਿੰਕਡ ਹੈ, ਜਦੋਂ ਕਿ ਇੱਕ ਸਿੱਖ ਧਰਮ ਨਾਲ ਲਿੰਕਡ ਆ। ਦੋਵਾਂ ਦੀ ਆਪਸ ਵਿੱਚ ਮਤਭੇਦ ਚੱਲ ਰਿਹਾ, ਜਿਸ ਕਰਕੇ ਇਹਨਾਂ ਦੇ ਆਪਸ ਵਿੱਚ ਤਕਰਾਰਬਾਜ਼ੀ ਕਰਨ ਕੱਲ੍ਹ ਕਾਫੀ ਮਰੀ ਤੂੰ ਤੂੰ ਮੈਂ ਮੈਂ ਹੋਈ, ਜਿਹਦੇ ਸੰਬੰਧ ਦਰਖਾਸਤ ਮਿਲੀ, ਏਐਸਆਈ ਕਿਰਪਾਲ ਸਿੰਘ ਜਿਹੜੀ ਪੜਤਾਲ ਕਰ ਰਹੇ ਆ ਔਰ ਮੇਰੇ ਨੋਟਿਸ ਵਿੱਚ ਵੀ ਆਇਆ ਵਾ ਔਰ ਮੈਂ ਵੀ ਦੋਵਾਂ ਪਾਰਟੀਆਂ ਨੂੰ ਕਾਲ ਕੀਤੀ ਹੋਈ ਹੈ। ਦਰਖਾਸਤੀ ਪਾਰਟੀ ਨੂੰ ਮੈਂ ਸਵੇਰੇ 12 ਵਜੇ ਬੁਲਾਇਆ ਵਾ ਤੇ ਪਲੱਸ ਦੂਜੇ ਨੰਬਰ ਤੇ ਇਹਨਾਂ ਦੇ ਵਿੱਚ ਜੋ ਵੀ ਤਕਰਾਰ ਹੋਏਗਾ, ਉਹਦੀ ਸੰਜੀਦਗੀ ਨਾਲ ਤਫਤੀਸ਼ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ। ਐਸੀ ਵੇਖੋ, ਅਲੱਗ-ਅਲੱਗ ਧਰਮ ਬੇਸ਼ੱਕ ਹੋ ਸਕਦੇ ਆ, ਲੇਕਿਨ ਵਿਚਾਰਧਾਰਾ ਸਾਰੇ ਧਰਮਾਂ ਦੀ ਇੱਕ ਹੀ ਹੈ। ਕੋਈ ਕਿਸੇ ਕਿਸਮ ਦਾ ਕੋਈ ਕਿਸੇ ਧਰਮ ਦੇ ਵਿੱਚ ਕੋਈ ਮਜਬੂਰ ਕਰਨ ਦੀ ਕੋਸ਼ਿਸ਼ ਕਰਦਾ, ਦੌਰਾਨੇ ਤਫਤੀਸ਼ ਇਹੋ ਜਿਹੀ ਗੱਲ ਸਾਹਮਣੇ ਆਏਗੀ ਤਾਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਲੜਕੀ ਕਹਿੰਦੀ ਮੈਂ ਬਾਬਾ ਦੀਪ ਸਿੰਘ ਨੂੰ ਮੰਨਦੀ ਹਾਂ ਤੇ ਉਹ ਕਹਿੰਦੇ ਤੁਸੀਂ ਕ੍ਰਿਸਚਨ ਭਾਈਚਾਰੇ ਨਾਲ ਸੰਬੰਧ ਰੱਖਦੇ।
ਵੇਖੋ, ਜੋ ਕਿਸੇ ਦਾ ਕਹਿਣਾ, ਇਹ ਕੰਪਲੇਨੈਂਟ ਦੇ ਮਤਲਬ ਕਿ ਦੋਸ਼ ਨੇ, ਇਹ ਜਦੋਂ ਉਹਦੇ ਘਰ ਵਾਲਾ ਸਾਹਮਣੇ ਆਏਗਾ, ਉਹ ਕੰਪਲੇਂਟ ਦੇ ਦੋਸ਼ ਜਿਹੜੇ ਆ ਉਹਨਾਂ ਨੂੰ ਵੈਰੀਫਾਈ ਕੀਤਾ ਜਾਏਗਾ। ਜੋ ਐਲੀਗੇਸ਼ਨ ਹੋਣਗੇ, ਉਹਨਾਂ ਨੂੰ ਵੈਰੀਫਾਈ ਕਰਕੇ ਜੋ ਕਾਰਵਾਈ ਕੀਤੀ ਜਾਏਗੀ।